ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਗੱਡੀਆਂ ਨੂੰ ਪਾਣੀ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਦੇ ਹੋਏ ਕੁਝ ਲੋਕ ਨਜ਼ਰ ਆ ਰਹੇ ਨੇ ਤੇ ਆਪਦੀਆਂ ਰੇਹੜੀਆਂ ਨੂੰ ਵੀ ਪਾਣੀ ਦੇ ਵਿੱਚ ਡੁੱਬਦੇ ਹੋਏ ਆਪਣੀਆਂ ਅੱਖਾਂ ਦੇ ਨਾਲ ਦੇਖ ਰਹੇ ਨੇ। ਤਾਂ ਇਹ ਹਾਲਾਤ ਜੰਮੂ ਕਸ਼ਮੀਰ ਜਾਂ ਫਿਰ ਹਿਮਾਚਲ ਦੇ ਨਹੀਂ, ਸਗੋਂ ਪੰਜਾਬ ਦੇ ਫਰੀਦਕੋਟ ਦੇ ਨੇ। ਜੀ ਹਾਂ, ਦੱਸ ਦਈਏ ਕਿ ਲਗਾਤਾਰ ਹੋ ਰਹੀ ਬਾਰਿਸ਼ ਦੇ ਕਰਕੇ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ, ਜਿਸ ਦੇ ਚੱਲਦੇ ਲੋਕ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ। ਫਰੀਦਕੋਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇੰਨਾ ਕੁ ਜ਼ਿਆਦਾ ਪਾਣੀ ਭਰ ਗਿਆ, ਕਹਿ ਸਕਦੇ ਕਿ ਗੋਡੇ ਗੋਡੇ ਪਾਣੀ ਭਰਨ ਦੇ ਨਾਲ ਲੋਕਾਂ ਲਈ ਵੱਡੀ ਮੁਸੀਬਤ ਖੜੀ ਹੋ ਗਈ ਹੈ। ਉੱਥੇ ਹੀ ਦੁਕਾਨਦਾਰਾਂ ਦਾ ਰੋਜ਼ਗਾਰ ਠੱਪ ਹੋ ਗਿਆ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਕਿ ਦੁਕਾਨਦਾਰਾਂ ਦੀਆਂ ਦੁਕਾਨਾਂ ਵਿੱਚ ਵੀ ਵੜ ਗਿਆ ਅਤੇ ਹੁਣ ਕੋਈ ਵੀ ਗਾਹਕ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਿਹਾ, ਕਿਉਂਕਿ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਜਿਹਦੇ ਚੱਲਦੇ ਹੁਣ ਚਿੰਤਾ ਦੇ ਵਿੱਚ ਦੁਕਾਨਦਾਰ ਨੇ। ਉਹਨਾਂ ਕਿਹਾ ਕਿ ਲਗਾਤਾਰ ਮੀਂਹ ਦੇ ਕਰਕੇ ਉਹਨਾਂ ਦਾ ਰੋਜ਼ਗਾਰ ਵੀ ਠੱਪ ਹੋ ਰਿਹਾ। ਦੂਸਰੇ ਪਾਸੇ ਹੁਣ ਗੋਡੇ ਗੋਡੇ ਪਾਣੀ ਖੜ ਗਿਆ, ਜੋ ਕਿ ਉਹਨਾਂ ਲਈ ਮੁਸੀਬਤ ਦਾ ਕਾਰਨ ਬਣ ਗਿਆ, ਕਿਉਂਕਿ ਹੜ੍ਹ ਵਰਗੇ ਹਾਲਾਤ ਜਿਹੜੇ ਪੈਦਾ ਹੋ ਗਏ ਨੇ।
ਬਸ ਮੈਂ ਇਹੀ ਕਹਿਣਾ ਚਾਹਾਂਗਾ ਜੀ, ਜਦੋਂ ਵੀ ਬਰਸਾਤ ਹੁੰਦੀ ਹੈ ਜੀ, ਸਾਰਾ ਨਹਿਰੂ ਸ਼ਾਪਿੰਗ ਸੈਂਟਰ, ਨੰਦਿਆਣਾ ਗੇਟ ਸਾਰਾ ਪਾਣੀ ਨਾਲ ਭਰ ਜਾਂਦਾ ਜੀ। ਇਸ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈਗਾ ਜੀ। ਜਦੋਂ ਵੀ ਥੋੜ੍ਹੀ ਜਿਹੀ ਬਰਸਾਤ ਆਉਂਦੀ ਆ, ਇੱਥੇ ਜਿਵੇਂ ਕੋਈ ਹੜ੍ਹ ਆਏ ਹੁੰਦੇ ਆ, ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ ਜੀ। ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਉਹ ਧਿਆਨ ਕੀਤਾ ਜਾਵੇ, ਜੋ ਕਿ ਇੱਥੋਂ ਦੇ ਜੋ ਰਾਹਗੀਰ ਆ ਉਹ ਸਹੀ ਜਾ ਸਕਣ, ਟੱਪ ਸਕਣ ਜੀ।
ਇਹ ਜੀ ਆ ਵੇਖ ਲਓ ਜੀ, ਪਰਸੋਂ ਦਾ ਪਾਣੀ ਅੰਦਰਾਂ 'ਚ ਵੜੀ ਜਾਂਦਾ ਦੁਕਾਨਾਂ 'ਚ, ਬੁਰਾ ਹਾਲ ਆ ਜੀ। ਇਹਦਾ ਕੋਈ ਹੱਲ ਕੱਢਿਆ ਜਾਵੇ ਜੀ। ਦੁਕਾਨਾਂ ਬੰਦ ਕਰ ਘਰਾਂ 'ਚ ਬੈਠੇ ਆ ਜੀ। ਇਹਦਾ ਕੋਈ ਸਰਕਾਰ ਉਪਰਾਲਾ ਕਰੇ ਜੀ। ਆ ਸਾਨੂੰ ਤਿੰਨ ਤਿੰਨ ਦਿਨ ਹੋ ਗਏ ਦੁਕਾਨਾਂ ਬੰਦ ਕਰਕੇ ਘਰਾਂ 'ਚ ਬੈਠੇ, ਅੰਦਰਾਂ 'ਚ ਪਾਣੀ ਵੜ ਲਿਆ, ਦੁਕਾਨਾਂ 'ਚ ਸਮਾਨ ਖਰਾਬ ਹੋਈ ਜਾਂਦਾ ਜੀ। ਕਿਰਪਾ ਕਰਕੇ ਸਾਡੀ ਬੇਨਤੀ ਸੁਣੀ ਜਾਵੇ ਜੀ।
ਜਿਵੇਂ ਹੁਣ ਫਰੀਦਕੋਟ ਪੂਰੇ ਸ਼ਹਿਰ ਦਾ ਪਾਣੀ ਇੱਥੇ ਆ ਕੇ ਇਕੱਠਾ ਹੁੰਦਾ ਹੈ, ਕਿਉਂਕਿ ਨੀਵੀਂ ਜਗ੍ਹਾ ਹੈ। ਇਸ ਨੂੰ ਲੈ ਕੇ ਨਹਿਰੂ ਸ਼ਾਪਿੰਗ ਸੈਂਟਰ ਦੀਆਂ ਤਮਾਮ ਜਿਹੜੀਆਂ ਦੁਕਾਨਾਂ ਬੰਦ ਹੋ ਜਾਂਦੀਆਂ, ਲੋਕਾਂ ਨੂੰ ਦਿੱਕਤ ਆਉਣੀ ਚਾਹੀਦੀ ਆ ਆ ਰਹੀ ਹੈ ਤੇ ਸਰਕਾਰ ਨੂੰ ਇਸ ਬਾਰੇ ਜਾਂ ਪ੍ਰਸ਼ਾਸਨ ਨੂੰ ਕਿਹੜੇ ਪ੍ਰਬੰਧ ਕਰਨੇ ਚਾਹੀਦੇ ਜਿਸ ਦੇ ਨਾਲ ਅ, ਲੋਕਾਂ ਦਾ ਫਾਇਦਾ ਹੋਵੇ?
ਪ੍ਰਬੰਧ ਇਹਨਾਂ ਨੂੰ ਕਰਨਾ ਚਾਹੀਦਾ, ਪਾਣੀ ਦਾ ਨਿਕਾਸ ਕਰਨਾ ਚਾਹੀਦਾ ਜਾਂ ਡੁੰਮ ਭਰਿਆ ਪਿਆ ਬਣਿਆ ਪਿਆ ਵਾ, ਕਾਰਾਂ ਨੂੰ ਧੱਕੇ ਲਾ ਲਾ ਲੋਕੀ, ਸਕੂਟਰਾਂ ਨੂੰ, ਕਾਰਾਂ ਨੂੰ ਧੱਕੇ ਲਾ ਲਾ ਬਾਹਰ ਕੱਢੀ ਜਾਂਦੇ ਜੀ। ਬੁਰੇ ਹਾਲ ਹੈ ਜੀ ਲੋਕਾਂ ਦੇ।
ਉੱਥੇ ਹੀ ਦੁਕਾਨਦਾਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਕਿ ਸਮੇਂ ਸਿਰ ਨਿਕਾਸੀ ਹੋਣੀ ਚਾਹੀਦੀ ਹੈ ਅਤੇ ਸੀਵਰੇਜ ਦੀ ਵੀ ਸਫਾਈ ਦਾ ਧਿਆਨ ਪ੍ਰਸ਼ਾਸਨ ਨੂੰ ਰੱਖਣਾ ਚਾਹੀਦਾ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।